ਸੰਗਤ ਜੀ, ਤੁਸੀਂ ਅਕਸਰ ਧਾਰਮਿਕ ਦਰਬਾਰਾਂ ਤੇ ਜਾਂਦੇ ਹੋਵੋਗੇ। ਤੁਸੀਂ ਉੱਥੇ ਵੱਖ-ਵੱਖ ਤਰ੍ਹਾਂ ਦੇ ਪ੍ਰਸਾਦ ਚੜ੍ਹਦੇ ਵੇਖੇ ਹੋਣਗੇ। ਕੀ ਤੁਸੀਂ ਵੀ ਕਦੀ ਪ੍ਰਸਾਦ ਕਿਸੇ ਧਾਰਮਿਕ ਸਥਾਨ ਤੇ ਚੜ੍ਹਾਇਆ ਹੈ? ਪ੍ਰਸਾਦ ਅਕਸਰ ਕਿਉਂ ਚੜ੍ਹਾਇਆ ਜਾਂਦਾ ਹੈ? ਕੀ ਸਾਨੂੰ ਪ੍ਰਸਾਦ ਚੜ੍ਹਾਉਣਾ ਚਾਹੀਦਾ ਹੈ ਜਾਂ ਨਹੀਂ? ਪ੍ਰਸਾਦ ਚੜ੍ਹਾਉਣ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਹਨ। ਅੱਜ ਦੀ ਇਸ ਵੀਡੀਓ ਵਿੱਚ ਪ੍ਰਸਾਦ ਨਾਲ ਸੰਬੰਧਿਤ ਅਸੀਂ ਗੱਲਬਾਤ ਕਰਾਂਗੇ। ਪ੍ਰਸਾਦ ਨਾਲ ਸੰਬੰਧਿਤ ਜੁੜੀ ਜਾਣਕਾਰੀ ਹਾਸਲ ਕਰਨ ਲਈ ਜੁੜੇ ਰਹੀਏ ਆਖਿਰ ਤੱਕ madhar multimedia ਦੇ ਨਾਲ। ਸੰਗਤ ਜੀ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ madhar multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਕਿ ਇਸ ਚੈਨਲ ਤੋਂ ਪ੍ਰਕਾਸ਼ਿਤ ਹੋਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸੰਗਤ ਜੀ, ਸਾਈਆਂ, ਪੀਰਾਂ, ਫਕੀਰਾਂ, ਮਸਤਾਂ ਦੇ ਇਸ ਚੈਨਲ ਨਾਲ ਜੁੜੀ ਹੋਈ ਸੰਗਤ ਜੀ, ਅਸੀਂ ਦੱਸਣਾ ਚਾਹਾਂਗੇ ਕਿ ਜਦੋਂ ਵੀ ਕਿਸੇ ਦਰਬਾਰ ਤੇ ਨਮਸਕਾਰੀ ਕਰਨ ਜਾਵੋ, ਉੱਥੇ ਪ੍ਰਸਾਦ ਜ਼ਰੂਰ ਲੈ ਕੇ ਜਾਵੋ। ਪ੍ਰਸਾਦ ਦੇ ਰੂਪ ਵਿੱਚ ਉਹੀ ਚੀਜ਼ ਲੈ ਕੇ ਜਾਵੋ ਜੋ ਪਹਿਲਾਂ ਤੋਂ ਉੱਥੇ ਪ੍ਰਸਾਦ ਕਬੂਲ ਹੁੰਦਾ ਹੋਵੇ। ਜੇਕਰ ਅਸੀਂ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਦੀ ਗੱਲ ਕਰੀਏ ਤਾਂ ਉੱਥੇ ਰੋਟ ਪ੍ਰਸਾਦ ਤਾਂ ਚੜ੍ਹਦਾ ਹੀ ਹੈ, ਪਰ ਇਸ ਤੋਂ ਇਲਾਵਾ ਫੁੱਲੀਆਂ ਪਤਾਸਿਆਂ ਦਾ ਪ੍ਰਸਾਦ ਵੀ ਚੜ੍ਹਦਾ ਹੈ, ਪਰ ਉਹ ਕਈ ਕਾਰਨਾਂ ਕਰਕੇ ਸਾਫ਼ ਸੁਥਰਾ ਨਹੀਂ ਮਿਲ ਰਿਹਾ। ਇਸ ਲਈ ਕਈ ਦਰਬਾਰ ਇਸ ਪ੍ਰਸਾਦ ਨੂੰ ਬੰਦ ਕਰੀ ਜਾ ਰਹੇ ਹਨ। ਇਸ ਪ੍ਰਸਾਦ ਦੀ ਜਗ੍ਹਾ ਹੁਣ ਦਾਣਿਆਂ ਵਾਲੀ ਮਿਸ਼ਰੀ ਅਤੇ ਸਫੈਦ ਰੰਗ ਦੀ ਬਰਫੀ ਨੇ ਲੈ ਲਈ ਹੈ। ਇਸ ਤੋਂ ਇਲਾਵਾ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਫਲ ਫਰੂਟ ਦਾ ਪ੍ਰਸਾਦ ਵੀ ਕਬੂਲ ਹੁੰਦਾ ਹੈ। ਜੇਕਰ ਆਪਾਂ ਪੀਰਾਂ ਦੇ ਦਰਬਾਰਾਂ ਤੇ ਜਾਈਏ ਤਾਂ ਉੱਥੇ ਨਿਆਜ਼ ਚੂਰਮਾ ਤਾਂ ਚੜ੍ਹਦਾ ਹੀ ਹੈ। ਇਸ ਤੋਂ ਇਲਾਵਾ ਪੀਲੇ ਰੰਗ ਦੇ ਬੇਸਣ ਨੂੰ ਬਹੁਤ ਅਹਿਮੀਅਤ ਦਿੱਤੀ ਗਈ ਹੈ। ਜੇਕਰ ਤੁਸੀਂ ਪੀਰਾਂ ਦੇ ਦਰਬਾਰ ਤੇ ਜਾਣ ਦੀ ਸੋਚਦੇ ਹੋ ਤਾਂ ਪੀਲਾ ਬੇਸਣ ਦਾ ਪ੍ਰਸਾਦ ਜ਼ਰੂਰ ਲੈ ਕੇ ਜਾਵੋ। ਹੁਣ ਗੱਲ ਕਰਦੇ ਹਾਂ ਕਿ ਕੀ ਪ੍ਰਸਾਦ ਲੈ ਕੇ ਜਾਣਾ ਬੇਹੱਦ ਜ਼ਰੂਰੀ ਹੈ। ਸੰਗਤ ਜੀ, ਕੀ ਪ੍ਰਸਾਦ ਤੋਂ ਬਿਨਾਂ ਤੁਹਾਡੀ ਨਮਸਕਾਰੀ ਕਬੂਲ ਨਹੀਂ ਹੋਵੇਗੀ? ਸੰਗਤ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਬਾਬਾ ਜੀ ਨੇ ਤਾਂ ਤੁਹਾਡੀ ਸ਼ਰਧਾ ਭਾਵਨਾ ਵੇਖਣੀ ਹੈ, ਫਿਰ ਚਾਹੇ ਤੁਸੀਂ ਪ੍ਰਸਾਦ ਲੈ ਕੇ ਜਾਵੋ, ਚਾਹੇ ਨਾ ਲੈ ਕੇ ਜਾਵੋ, ਇਹ ਤਾਂ ਇੱਕ ਤੁਹਾਡੀ ਸ਼ਰਧਾ ਦੇ ਉੱਤੇ ਡਿਪੈਂਡ ਕਰਦਾ ਹੈ। ਕਿਸੇ ਵੀ ਦਰਬਾਰ ਤੇ ਪ੍ਰਸਾਦ ਲੈ ਕੇ ਜਾਣਾ ਇਹ ਕੋਈ ਬੰਦਸ਼ ਨਹੀਂ ਹੈ। ਪ੍ਰਸਾਦ ਲੈ ਕੇ ਜਾਣਾ ਇਹ ਇੱਕ ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਵਿਸ਼ਾ ਹੈ। ਪ੍ਰਸਾਦ ਲੈ ਕੇ ਮੱਥਾ ਟੇਕਣ ਜਾਵੋਗੇ, ਇਹ ਇੱਕ ਤੁਹਾਡੀ ਅੰਦਰਲੀ ਭਾਵਨਾ ਨੂੰ ਉਜਾਗਰ ਕਰਦਾ ਹੈ। ਕਿਸੇ ਦੇ ਕਹੇ ਕਹਾਏ ਜਾਂ ਮਜਬੂਰੀ ਵਿੱਚ ਪ੍ਰਸਾਦ ਨਹੀਂ ਚੜ੍ਹਾਉਣਾ ਚਾਹੀਦਾ।
ਤੁਹਾਡਾ ਮਨ ਮੰਨਦਾ ਹੈ, ਖੁਸ਼ੀ ਦੀ ਲਹਿਰ ਆਉਂਦੀ ਹੈ ਤਾਂ ਖੁਸ਼ ਹੋ ਕੇ ਪ੍ਰਸਾਦ ਚੜ੍ਹਾਉਣਾ ਚਾਹੀਦਾ ਹੈ। ਉਹ ਮਨਜ਼ੂਰ ਵੀ ਹੁੰਦਾ ਹੈ। ਬਾਬਾ ਜੀ ਨੇ ਤਾਂ ਸਿਰਫ ਪ੍ਰਸਾਦ ਨੂੰ ਭੋਗ ਹੀ ਲਗਾਉਣਾ ਹੈ, ਬਾਕੀ ਉਹਨਾਂ ਦਾ ਭੋਗ ਲੱਗਿਆ ਹੋਇਆ ਪ੍ਰਸਾਦ ਅੰਮ੍ਰਿਤ ਸਮਾਨ ਹੋ ਜਾਂਦਾ ਹੈ, ਜੋ ਛਕਣਾ ਤਾਂ ਸੰਗਤ ਜੀ ਨੇ ਹੀ ਹੈ। ਹੁਣ ਗੱਲ ਕਰਦੇ ਹਾਂ ਕਿ ਕੀ ਸਾਨੂੰ ਪ੍ਰਸਾਦ ਦਰਬਾਰ ਤੇ ਜਾਂਦੇ ਸਮੇਂ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ। Madhar multimedia ਦੀ ਰਾਏ ਮੰਨੋ ਤਾਂ ਕੋਈ ਮਜਬੂਰੀ ਤਾਂ ਨਹੀਂ ਹੈ, ਪਰ ਫਿਰ ਵੀ ਸਾਨੂੰ ਪ੍ਰਸਾਦ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ। ਉਹ ਵੀ ਸਾਫ਼ ਸੁਥਰਾ ਤੇ ਬਿਲਕੁਲ ਸੁੱਚਮ ਹੋਣੀ ਜ਼ਰੂਰੀ ਹੈ। ਪ੍ਰਸਾਦ ਦੀ ਮਾਤਰਾ ਭਾਵੇਂ ਥੋੜ੍ਹੀ ਘੱਟ ਹੋਵੇ, ਪਰ ਸਾਫ਼ ਸੁਥਰਾ ਤੇ ਸੁੱਚਮ ਵਾਲਾ ਹੋਵੇ। ਸੰਗਤ ਜੀ, ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।